ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਦੇ ਤਹਿਤ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਨੇ ਹਲਕਾ ਸਾਹਨੇਵਾਲ ਦੇ ਪਿੰਡ ਭੈਣੀ ਸਾਲੂ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਨਵੇਂ ਬਣੇ ਕਲਾਸਰੂਮ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਸਾਹਨੇਵਾਲ ਹਲਕੇ ਦੇ ਵਿੱਚ ਕਰੋੜਾਂ ਰੁਪਏ ਦੀ ਗ੍ਰਾਂਟ ਨਾਲ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਇਸ ਮੌਕੇ ਤੇ ਪਿੰਡ ਦੀ ਪੰਚਾਇਤ ਵੱਲੋਂ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਅਤੇ ਉਹਨਾਂ ਦੇ ਨਾਲ ਆਏ ਸਾਥੀਆਂ ਨੂੰ ਸਨਮਾਨਿਤ ਕੀਤਾ ਅਤੇ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਦੇਖੋ ਇਹ ਖਾਸ ਰਿਪੋਰਟ।
ਸਿੱਖਿਆ ਕ੍ਰਾਂਤੀ ਤਹਿਤ ਅੱਜ ਇਸ ਸਕੂਲ ਵਿੱਚ ਐਡੀਸ਼ਨਲ ਕਲਾਸਰੂਮ ਦੇ ਰਸਮੀ ਉਦਘਾਟਨ ਲਈ ਪਹੁੰਚੇ ਹੋਏ ਸਾਡੇ ਇੱਥੇ ਬਹੁਤ
ਜੀ, ਅੱਜ ਪਹਿਲਾਂ ਤੇ ਪਿੰਡ ਮਹਿਲੋਂ ਦੇ ਵਿੱਚ 2,20,000 ਰੁਪਏ ਦੀ ਬਾਊਂਡਰੀ ਵਾਲ ਦੀ ਗ੍ਰਾਂਟ ਆਈ ਸੀ, ਉਹਦਾ ਉਦਘਾਟਨ ਕੀਤਾ। ਹੁਣ ਭੈਣੀ ਆ, ਖਾਸੀ ਆ, ਪੰਜ ਪਿੰਡ ਆ ਜਿੱਥੇ 75 ਲੱਖ ਰੁਪਏ ਦੀ ਗ੍ਰਾਂਟ ਅਸੀਂ ਪੰਜਾਂ ਪਿੰਡਾਂ ਨੂੰ ਸਾਡੇ ਸੀਐਮ ਸਾਹਿਬ ਨੇ ਜਿਹੜੀ ਗ੍ਰਾਂਟ ਦਿੱਤੀ ਹੈ, ਉਹਦਾ ਉਦਘਾਟਨ। ਮੇਰੀ ਡਿਊਟੀ ਲੱਗ ਗਈ, ਮੰਤਰੀ ਸਾਹਿਬ ਸੈਸ਼ਨ ਆ ਗਿਆ, ਉਹਦੇ ਲਈ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ ਤੇ ਮੇਰੀ ਡਿਊਟੀ ਨਾਲ ਸਾਡੇ ਗਰੇਵਾਲ ਸਾਹਿਬ, ਕੌਂਸਲਰ ਸਾਹਿਬ, ਤੇਜਿੰਦਰ ਮਿੱਠੂ ਜੀ, ਰਾਜੀ ਜੀ, ਸਾਡੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਆਓ, ਉਹ ਅਸੀਂ ਉਦਘਾਟਨ ਕਰ ਰਹੇ ਹਾਂ।
ਹਾਂਜੀ, ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੀ, ਕੈਬਨਿਟ ਮੰਤਰੀ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ, ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ 7.5 ਲੱਖ ਦੀ ਗ੍ਰਾਂਟ ਨਾਲ ਸਾਡੇ ਤਿੰਨ ਕਮਰਿਆਂ ਦਾ ਉਦਘਾਟਨ ਕੀਤਾ ਵਾ।
ਤੇ ਕਿੰਨਾ ਕੁ ਸੁਵਿਧਾ ਹੈਗੀ ਆ ਬੱਚਿਆਂ ਨੂੰ, ਕਿਉਂਕਿ ਪ੍ਰਾਈਵੇਟ ਸਕੂਲ ਵੀ ਕਾਫੀ ਮਹਿੰਗੇ ਪੈਂਦੇ ਆ?
ਹਾਂਜੀ, ਸਾਡੇ ਇੱਥੇ 6-7 ਪਿੰਡਾਂ ਦੇ ਬੱਚੇ ਆਉਂਦੇ ਆ ਜੀ। ਬਹੁਤ ਵਧੀਆ ਪ੍ਰਾਇਮਰੀ ਸਕੂਲ ਵੀ, ਹਾਈ ਸਕੂਲ ਵੀ, ਦੋਨੇ ਬਹੁਤ ਵਧੀਆ ਚੱਲਦੇ ਆ। ਬੱਚੇ ਦੂਰੋਂ ਦੂਰੋਂ ਇੱਥੋਂ ਆਉਂਦੇ ਨੇ ਪੜ੍ਹਨ। ਬਹੁਤ ਵਧੀਆ ਟੀਚਰ ਨੇ ਇੱਥੇ ਜੋ ਵਧੀਆ ਪੜ੍ਹਾਈ ਕਰਾਉਂਦੇ ਨੇ।
ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ।
ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਪ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦਾ ਇੰਨਾ ਵਧੀਆ ਸਕੂਲ ਬਣਾ ਕੇ ਪਿੰਡ ਦੀ ਤਰੱਕੀ ਕੀਤੀ।
ਸ਼ਾਦੀ ਸਿੰਘ ਜੀ। ਬਹੁਤ ਸੁਵਿਧਾ ਮਿਲੀ ਹੈ ਜੀ, ਬਹੁਤ ਧੰਨਵਾਦ ਆ ਉਹਨਾਂ ਸਰਕਾਰ ਦਾ ਜਿਨ੍ਹਾਂ ਨੇ ਇੰਨਾ ਕੀਤਾ ਬੱਚਿਆਂ ਦਾ।
60 ਸਟੂਡੈਂਟ ਹੈ ਸਰ ਟੋਟਲ।
ਤੇ ਨਤੀਜੇ ਕਿਸ ਤਰ੍ਹਾਂ ਦੇ ਆਏ ਇਸ ਵਾਰ?
ਸਰ, ਬਹੁਤ ਵਧੀਆ ਆਉਂਦੇ ਆ, ਬਹੁਤ ਵਧੀਆ। ਹਰ ਬੱਚਾ ਮਤਲਬ ਕਿ ਵਧੀਆ ਪੋਜੀਸ਼ਨ ਤੇ ਹੈ। ਚਲੋ ਅਸੀਂ ਇੱਕ ਸਿੰਗਲ ਆ, ਫਿਰ ਵੀ ਪੂਰੀ ਕੋਸ਼ਿਸ਼ ਕਰਨੇ ਆ ਕਿ ਐਕਸਟਰਾ ਟਾਈਮ ਲਗਾ ਕੇ ਵੀ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਇਆ ਜਾ ਸਕੇ। ਅਸੀਂ ਕਹਿੰਦੇ ਹਾਂ ਕੱਲ੍ਹ ਨੂੰ ਇਹ ਵੀ ਜਦੋਂ ਜਿੱਦਾਂ ਅਸੀਂ ਹੁਣ ਖਲੋਤੇ ਰਹੇ ਹਾਂ ਐਜ਼ ਏ ਟੀਚਰ, ਇਹ ਵੀ ਬੱਚੇ ਟੀਚਰ ਬਣਨ, ਕੋਈ ਡਾਕਟਰ ਬਣਨ, ਕੋਈ ਕੁਝ ਆਫੀਸਰ ਵਗੈਰਾ 'ਚ ਚੰਗੀਆਂ ਪੋਜੀਸ਼ਨ ਤੇ ਹੋਏ।